ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਐਪੀਸੋਡ ਦੇ ਵਿੱਚ। ਤੇ ਅੱਜ ਜਿਸ ਘਟਨਾ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਹਾਂ, ਇਹ ਘਟਨਾ ਸੁਣਨ ਤੋਂ ਬਾਅਦ ਤੁਸੀਂ ਵੀ ਸੁੰਨ ਹੋ ਜਾਓਗੇ। ਕਿਵੇਂ ਇੱਕ ਉੱਨੀ ਸਾਲਾਂ ਕੁੜੀ ਆਪਦੇ ਸਾਰੇ ਪਰਿਵਾਰ ਨੂੰ ਮਰਵਾਉਣ ਵਾਸਤੇ ਕੀ ਯਤਨ ਕਰਦੀ ਹੈ, ਇਹਦੇ ਬਾਰੇ ਤੁਹਾਨੂੰ ਅੱਜ ਮੈਂ ਪੂਰੀ ਸਟੋਰੀ ਸੁਣਾਉਂਗਾ। ਤੇ ਇਹ ਕਹਾਣੀ ਪੰਜਾਬ ਦੇ ਜ਼ਿਲ੍ਹਾ ਸੰਗਰੂਰ, ਸੰਗਰੂਰ ਦੇ ਵਿੱਚ ਇੱਕ ਪਿੰਡ ਪੈਂਦਾ ਕਾਂਝਲਾ, ਕਾਂਝਲਾ ਦੀ ਕਹਾਣੀ ਹੈ, ਜਿੱਥੇ ਇੱਕ ਵਧੀਆ ਪਰਿਵਾਰ ਹੈ, ਹੱਸਦਾ ਖੇਡਦਾ ਪਰਿਵਾਰ ਹੈ, ਜਿਹਦੇ ਵਿੱਚ ਚਾਰ ਜੀਅ ਹੈ ਪਰਿਵਾਰ ਦੇ ਵਿੱਚ। ਜਿਹੜਾ ਇਹ ਪਰਿਵਾਰ ਰਹਿੰਦਾ ਗਾ, ਇਹਦੇ ਵਿੱਚ ਜਿਹੜਾ ਅਵਤਾਰ ਸਿੰਘ ਹੈ ਘਰ ਦਾ ਮੁਖੀਆ ਗਾ, ਇੱਕ ਇਹਦੀ ਪਤਨੀ ਹੈਗੀ, ਇੱਕ ਇਹਦੀ ਬੇਟੀ ਉੱਨੀ ਸਾਲਾਂ ਔਰ ਇੱਕ ਇਹਦਾ ਬੇਟਾ ਗਾ। ਜੋ ਚਾਰੋਂ ਹੈ ਬਹੁਤ ਵਧੀਆ ਆਪਣੇ ਖੁਸ਼ਹਾਲ ਘਰੇ ਰਹਿੰਦੇ ਆ ਤੇ ਪੈਸੇ ਦੀ ਕੋਈ ਕਮੀ ਨਹੀਂ, ਚੰਗੀ ਜ਼ਮੀਨ ਜਾਇਦਾਦ, ਘਰ 'ਚ ਨੌਕਰ ਚਾਕਰ ਲੱਗੇ ਹੋਏ ਹੁੰਦੇ ਇਹਨਾਂ ਦੇ। ਜੋ ਉੱਨੀ ਸਾਲਾਂ ਕੁੜੀ ਹੈਗੀ ਉਹ ਪਰਿਵਾਰ ਦੇ ਵਿੱਚ ਸਭ ਤੋਂ ਲਾਡਲੀ ਹੈਗੀ। ਬਾਕੀ ਜੋ ਕੁੜੀਆਂ ਗੀਆਂ ਸਾਰੀਆਂ ਲਾਡਲੀਆਂ ਹੁੰਦੀ, ਪਰਿਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਕੁੜੀਆਂ ਨੂੰ ਹੀ ਕਰਦੇ। ਮਾਂ-ਬਾਪ ਦੀ ਕੋਈ ਇੱਛਾ ਸੀ ਸਾਡੇ ਜੋ ਬੱਚੇ ਆ ਇਹਨਾਂ ਨੂੰ ਕਦੇ ਕੋਈ ਕਿਸੇ ਚੀਜ਼ ਦੀ ਕਮੀ ਨਾ ਆਵੇ। ਔਰ ਜੋ ਖਾਸ ਕਰਕੇ ਜਿਹੜੀ ਇਹਨਾਂ ਦੀ ਧੀ ਸੀਗੀ ਮਨਪ੍ਰੀਤ, ਉਹਦੇ ਵਾਸਤੇ ਇਹ ਜਿਹੜੀ ਬਹੁਤ ਜ਼ਿਆਦਾ ਸੋਚਦਾ ਸੀ ਮਾਂ ਪਿਓ ਕਿ ਇਹਨੂੰ ਕਦੇ ਕਮੀ ਨਾ ਆਵੇ ਕਿਸੇ ਚੀਜ਼ ਦੀ। ਸਕੂਲ ਪਿੰਡ ਦੇ ਵਿੱਚ ਇਹਨਾਂ ਦਾ ਸਕੂਲ ਹੈ ਵੱਡਾ, ਤੇ ਉਸ ਸਕੂਲ ਦੇ ਵਿੱਚ ਇਹਦਾ ਜਿਹੜਾ ਦਾਖਲਾ ਕਰਵਾਉਂਦੇ ਆ। ਤੇ ਹੌਲੀ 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 ਪੜ੍ਹਦੇ ਪੜ੍ਹਦੇ ਇਹ ਜਿਹੜੀ ਕੁੜੀ ਹੈ ਇਹ ਬਾਰ੍ਹਵੀਂ ਜਮਾਤ 'ਚ ਹੋ ਜਾਂਦੀ ਹੈ। ਬਾਰ੍ਹਵੀਂ ਜਮਾਤ 'ਚ ਹੋਣ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਵਿੱਚ ਹੀ ਇੱਕ ਗੁਰਮੀਤ ਨਾਮ ਦਾ ਮੁੰਡਾ ਹੈਗਾ, ਜਿਹੜਾ ਕਾਜਲਾ ਦੇ ਨਾਲ ਦੇ ਪਿੰਡ ਦਾ ਹੀ ਮੁੰਡਾ ਉਹ, ਤੇ ਉਹਨੇ ਕਾਜਲੇ ਦੇ ਵਿੱਚ ਇੱਕ ਮੋਬਾਈਲ ਰਿਪੇਅਰ ਦੀ ਦੁਕਾਨ ਕਰਦਾ ਗਾ। ਜਿਹੜਾ ਮੁੰਡੇ ਦੀ ਦੁਕਾਨ ਸੀਗੀ, ਉਹ ਦੁਕਾਨ ਤੇ ਜਿਹੜੀ ਮਨਪ੍ਰੀਤ ਕੁੜੀ ਆ ਉੱਨੀ ਸਾਲ, ਇਹਦਾ ਆਉਣਾ ਜਾਣਾ ਲੱਗਿਆ ਹੁੰਦਾ, ਰਿਚਾਰਜ ਕਰਾਉਣਾ ਜਾਂ ਫਿਰ ਫੋਨ ਰਿਪੇਅਰ ਕਰਾਉਣਾ, ਇਹ ਆਉਣ ਜਾਣ ਲੱਗ ਜਾਂਦਾ। ਜਦੋਂ ਇਹ ਲਗਾਤਾਰ ਕੁੜੀ ਆਉਣ ਜਾਣ ਹੁੰਦਾ ਉੱਥੇ, ਤਾਂ ਉਹ ਮੁੰਡੇ ਵੱਲ ਜਿਹੜਾ ਇਹ ਗੁਰਮੀਤ ਹੈ ਇਹਦੇ ਵੱਲ ਇਹ ਅਟਰੈਕਟ ਹੋ ਜਾਂਦੀ ਹੈ। ਅਟਰੈਕਟ ਹੋਣ ਤੋਂ ਬਾਅਦ ਬੜੀ ਜਲਦੀ ਇਹਨਾਂ ਦੀ ਜਿਹੜੇ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਇਹਨਾਂ ਦੇ ਜਿਹੜੇ ਨੰਬਰ ਐਕਸਚੇਂਜ ਹੋ ਜਾਂਦੇ, ਤੇ ਨੰਬਰ ਐਕਸਚੇਂਜ ਹੋਣ ਤੋਂ ਬਾਅਦ ਇਹਨਾਂ ਦਾ ਜਿਹੜਾ ਦੋਸਤੀ ਹੈ ਜਿਹੜਾ ਇਹ ਬੜੀ ਹੀ ਜਲਦੀ ਚ ਇਹਨਾਂ ਦਾ ਜਿਹੜਾ ਇਹ ਪਿਆਰ 'ਚ ਬਦਲ ਜਾਂਦਾ ਗਾ। ਜੋ ਉੱਨੀ ਸਾਲਾ ਮਨਪ੍ਰੀਤ ਹੈ ਉਹ ਆਪਣੇ ਜੋ ਮਨ ਦੇ ਵਿੱਚ ਆਪਣੇ ਖਿਆਲ ਬਣਾਉਣ ਲੱਗ ਜਾਂਦੀ ਹੈ, ਆਪਣੇ ਮਨ ਦੇ ਵਿੱਚ ਸੁਪਨੇ ਲੈਣੇ ਸ਼ੁਰੂ ਕਰ ਦਿੰਦੀ ਹੈ ਕਿ ਜੋ ਗੁਰਮੀਤ ਹੈ ਉਹਦੇ ਨਾਲ ਮੈਂ ਪੂਰੀ ਜ਼ਿੰਦਗੀ ਬਤੀਤ ਕਰਨੀ ਆਪਣੀ, ਉਹਦੇ ਨਾਲ ਜੋ ਸੁਪਨੇ ਲੈਂਦੀ ਆ ਉਹ। ਇਹ ਜੋ ਗੱਲ ਹੈ ਇਹ ਪਿੰਡ 'ਚ ਕਿਸੇ ਤੋਂ ਲੁਕੀ ਨਹੀਂ ਰਹਿੰਦੀ ਗੀ, ਤੇ ਪਿੰਡ 'ਚ ਜਦੋਂ ਗੱਲ ਇਹ ਇਹਨਾਂ ਦੇ ਘਰੇ ਪਹੁੰਚਦੀ ਹੈ ਉੱਨੀ ਸਾਲਾਂ ਕੁੜੀ ਦੇ, ਤੇ ਇਹ ਉਸ ਤੋਂ ਬਾਅਦ ਜਿਹੜੀ ਕੁੜੀ ਨੂੰ ਸਮਝਾਇਆ ਜਾਂਦਾ, ਧਮਕਾਇਆ ਜਾਂਦਾ ਤੇ ਕਿਸੇ ਤਰੀਕੇ ਨਾਲ ਇਹਨੂੰ ਇਸ ਤਰੀਕੇ ਨਾਲ ਹਟਾਇਆ ਜਾਂਦਾ ਇਹਨਾਂ ਚੀਜ਼ਾਂ ਤੋਂ। ਬਾਅਦ ਵੀ ਜਿਹੜੀ ਇਹ ਉੱਨੀ ਸਾਲਾਂ ਕੁੜੀ ਹੈਗੀ ਮਨਪ੍ਰੀਤ, ਇਹ ਜੋ ਮੁੰਡਾ ਹੈਗਾ ਇਹਨੂੰ ਮਿਲਣ ਤੋਂ ਇਹ ਹਟਦੀ ਨਹੀਂ ਗੀ। ਇਹ ਫੇਰ ਉਹ ਜਿਹਦਾ ਦੁਕਾਨ ਤੇ ਜਾਣਾ, ਉਹਦੇ ਨਾਲ ਗੱਲਾਂ ਕਰਨੀਆਂ, ਇਹ ਜੋ ਕਰਨ ਨੂੰ ਇਹ ਕੁੜੀ ਹਟਦੀ ਨਹੀਂ, ਤਾਂ ਫਿਰ ਇਹਦੇ ਜਿਹੜਾ ਮਾਂ ਪਿਓ ਹੈਗੇ, ਇਹ ਕੁੜੀ ਨੂੰ ਸਕੂਲੋਂ ਹਟਾ ਲੈਂਦਾ ਗਾ। ਸਕੂਲੋਂ ਹਟਾਉਣ ਤੋਂ ਬਾਅਦ ਇਹਨੂੰ ਘਰੇ ਬਿਠਾ ਲੈਂਦਾ ਗਾ। ਤੇ ਜੋ ਇਹ ਮੁੰਡਾ ਸੀਗਾ, ਤੇ ਜਦੋਂ ਇਹ ਫੈਸਲਾ ਫਿਰ ਪੰਚਾਇਤ ਕੋਲੇ ਪਹੁੰਚਦਾ, ਜੋ ਇਹ ਮੁੰਡੇ ਦੀ ਦੁਕਾਨ ਸੀਗੀ ਤੇ ਗੁਰਮੀਤ ਦੀ ਮੋਬਾਈਲਾਂ ਦੀ, ਤੇ ਉਹ ਦੁਕਾਨ ਵੀ ਇੱਥੋਂ ਇਹਨਾਂ ਦੀ ਚੁਕਾ ਦਿੱਤੀ ਜਾਂਦੀ ਹੈਗੀ। ਤੇ ਪੰਚਾਇਤ ਜਦੋਂ ਫੈਸਲਾ ਕਰਦੀ ਤਾਂ ਉਹ ਦੁਕਾਨ ਫਿਰ ਇੱਥੋਂ ਚੱਕ ਕੇ ਕਿਤੇ ਹੋਰ ਲੈ ਜਾਂਦਾ ਗਾ। ਇਸ ਤੋਂ ਬਾਅਦ ਜਦੋਂ ਇਹ ਮੁੰਡੇ ਦੇ ਇੱਥੋਂ ਪਿੰਡ ਚੋਂ ਐਂਟਰੀ ਬੈਨ ਕਰ ਦਿੰਦੇ ਆ ਤੇ ਇਹਨੂੰ ਇੱਥੋਂ ਇਹਦਾ ਜਿਹੜਾ ਆਉਣਾ ਜਾਣਾ ਉਹ ਰੋਕ ਦਿੰਦੇ ਆ। ਰੋਕਣ ਤੋਂ ਬਾਅਦ ਜਿਹੜੀ ਮਨਪ੍ਰੀਤ ਆ, ਉੱਨੀ ਸਾਲਾਂ ਮਨਪ੍ਰੀਤ ਹੈਗੀ, ਉਹਨੂੰ ਆਪਣਾ ਹੀ ਪਰਿਵਾਰ ਦੁਸ਼ਮਣ ਲੱਗਣ ਲੱਗ ਜਾਂਦਾ। ਕੱਲ੍ਹ ਤੱਕ ਉਹਦਾ ਪਰਿਵਾਰ ਉਹਦਾ ਸਾਥੀ ਸੀ, ਸਾਰਾ ਕੁਝ ਉਹਦਾ ਪਰਿਵਾਰ ਸੀਗਾ। ਅੱਜ ਉਹਨੂੰ ਉਹਦਾ ਪਰਿਵਾਰ ਹੈ ਜਿਹੜਾ ਉਹ ਦੁਸ਼ਮਣ ਲੱਗਣ ਲੱਗ ਜਾਂਦਾ ਹੈਗਾ ਕਿ ਜਿਹੜੇ ਇਹ ਮੈਨੂੰ ਮੁੰਡੇ ਨਾਲ ਮਿਲਣ ਤੋਂ ਰੋਕਦੇ ਆ, ਤਾਂ ਇਹ ਸਾਰੇ ਜੋ ਮਨਪ੍ਰੀਤ ਨੂੰ ਦੁਸ਼ਮਣ ਲੱਗਣ ਲੱਗ ਜਾਂਦੇ ਆ। ਜੋ ਪਰਿਵਾਰ ਨੇ ਉਹਦੀ ਹਰ ਇੱਕ ਰੀਝ ਪੂਰੀ ਕੀਤੀ, ਹਰ ਇੱਕ ਚਾਅ ਪੂਰਾ ਕੀਤਾ, ਉਹੀ ਪਰਿਵਾਰ ਉਹਨੂੰ ਦੁਸ਼ਮਣ ਲੱਗਣ ਲੱਗ ਜਾਂਦਾ। ਜੋ ਇਹ ਮਨਪ੍ਰੀਤ ਹੈ, ਇਹ ਫਿਰ ਕਿਸੇ ਤਰੀਕੇ ਨਾਲ ਗੁਰਮੀਤ ਜਿਹੜਾ ਮੁੰਡਾ ਉਹਦੇ ਨਾਲ ਕਨੈਕਟ ਕਰਦੀ ਹੈ। ਕਨੈਕਟ ਕਰਨ ਤੋਂ ਬਾਅਦ ਇਹ ਮਿਲਦੇ ਆ, ਗੱਲਬਾਤ ਹੁੰਦੀ ਹੈ। ਤੇ ਜੇ ਮਨਪ੍ਰੀਤ ਕੁੜੀ ਹੈ, ਇਹ ਉਹਨੂੰ ਕਹਿੰਦੀ ਹੈ ਕਿ ਆਪਾਂ ਦੋਨਾਂ ਨੇ ਇਕੱਠਿਆਂ ਨੇ ਜ਼ਿੰਦਗੀ ਬਤੀਤ ਕਰਨੀ ਹੈ, ਵੀ ਮੈਂ ਤੇਰੇ ਤੋਂ ਅੱਡ ਨਹੀਂ ਰਹਿ ਸਕਦੀ। ਫਿਰ ਇਹ ਜੋ ਕੁੜੀ ਹੈਗੀ, ਇਹ ਕਿਸੇ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੀ ਹੈ। ਬਾਬਿਆਂ ਦੇ ਚੱਕਰਾਂ 'ਚ ਪੈਣ ਤੋਂ ਬਾਅਦ ਇਹ ਕਿਸੇ ਬਾਬਿਆਂ ਨੂੰ ਇਹ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਜਿਹੜਾ ਉਹ ਵੀ ਦਿੰਦੀ ਹੈ। ਉਹ ਇਹ ਪੁੱਛਦੀ ਹੈ ਕਿ ਜੋ ਗੁਰਮੀਤ ਹੈਗਾ ਉਹ ਮੇਰੇ ਕਿਸਮਤ ਦੇ ਵਿੱਚ ਹੈ, ਅਗਰ ਨਹੀਂ ਹੈ ਤਾਂ ਉਹਦਾ ਕੋਈ ਉਪਾਅ ਦੱਸੋ ਮੈਨੂੰ। ਇਹ ਕੁੜੀ ਇਸ ਤਰੀਕੇ ਨਾਲ ਇਹਦੀ ਮਾਨਸਿਕਤਾ ਜਿਹੜੀ ਸੈੱਟ ਹੋ ਜਾਂਦੀ ਹੈ ਕਿ ਮੈਂ ਜੋ ਹਰ ਹਾਲਤ ਦੇ ਵਿੱਚ ਮੁੰਡਾ ਇਹ ਗੁਰਮੀਤ ਹੈ, ਇਹਦੇ ਨਾਲ ਹੀ ਜ਼ਿੰਦਗੀ ਬਤੀਤ ਕਰਨੀ ਹੈ। ਜਦੋਂ ਜਦੋਂ ਇਹ ਸਾਰਾ ਕੁਝ ਜੋਤਸ਼ੀ ਕੋਲੇ ਜਾ ਕੇ ਆਉਂਦੀ ਹੈ ਤੇ ਜਾਣ ਤੋਂ ਬਾਅਦ ਫਿਰ ਉਹਨੂੰ ਜਦੋਂ ਇਹ ਲੱਗਦਾ ਨਹੀਂ ਕਿ ਜੇ ਜੋਤਸ਼ੀ ਇਹਨਾਂ ਦਾ ਕੰਮ ਕਰ ਦੂਗਾ, ਤਾਂ ਫਿਰ ਉਹ ਇੱਕ ਕੰਮ ਕਰਦੀ ਹੈ ਕਿ ਫਿਰ ਜੋ ਗੁਰਮੀਤ ਸਿੰਘ ਦੇ ਨਾਲ ਉਹ ਦੁਬਾਰਾ ਕਨੈਕਟ ਕਰਕੇ ਉਹਨੂੰ ਮਿਲਦੀ ਹੈ। ਮਿਲਣ ਤੋਂ ਬਾਅਦ ਉਹਨੂੰ ਇਹ ਦੱਸਦੀ ਹੈ ਕਿ ਜੋ ਅਗਰ ਆਪਾਂ ਦੋਨਾਂ ਨੇ ਜ਼ਿੰਦਗੀ ਇਕੱਠੇ ਬਤੀਤ ਕਰਨੀ ਹੈ ਤਾਂ ਫਿਰ ਆਪਾਂ ਦੋਨਾਂ ਨੂੰ ਜੋ ਮੇਰਾ ਪਰਿਵਾਰ ਹੈ, ਮੇਰਾ ਭਰਾ, ਮੇਰੀ ਮਾਂ ਔਰ ਮੇਰਾ ਬਾਪ ਹੈ, ਇਹਨਾਂ ਚਾਰਾਂ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਪਊ। ਉਸ ਤੋਂ ਬਾਅਦ ਜਦੋਂ ਇਹ ਗੁਰਮੀਤ ਸਿੰਘ ਨੂੰ ਮਿਲਦੀ ਹੈ ਤੇ ਮਿਲਣ ਤੋਂ ਬਾਅਦ ਇਹ ਸਾਰੀਆਂ ਗੱਲਾਂ ਇਹਨੂੰ ਦੱਸਦੀ ਹੈ ਤੇ ਇਹਦੇ ਮਨ ਦੇ ਵਿੱਚ ਇੱਕ ਹੋਰ ਲਾਲਚ ਪੈਦਾ ਹੁੰਦਾ ਕਿ ਅਗਰ ਮੇਰਾ ਪਰਿਵਾਰ ਜਲਦੀ ਤੋਂ ਜਲਦੀ ਰਸਤੇ 'ਚੋਂ ਹਟ ਗਿਆ ਤੇ ਹਟਣ ਤੋਂ ਬਾਅਦ ਜਿਹੜਾ ਸਾਰੀ ਪ੍ਰਾਪਰਟੀ ਮੇਰੇ ਨਾਮ ਹੋ ਜੂਗੀ, ਸਾਰਾ ਜਿਹੜਾ ਪੈਸਾ ਧੇਲਾ ਉਹ ਸਾਰਾ ਮੇਰੇ ਨਾਮ ਹੋ ਜੂਗਾ ਔਰ ਫਿਰ ਮੇਰੀ ਹੀ ਮਰਜ਼ੀ ਹੋਊਗੀ, ਮੈਂ ਜਿਹਦੇ ਨਾਲ ਮਰਜ਼ੀ ਵਿਆਹ ਕਰਵਾਵਾਂ। ਫਿਰ ਮੈਂ ਗੁਰਮੀਤ, ਉਹਦੇ ਮਨ 'ਚ ਇਹ ਸੀਗਾ ਕਿ ਮੈਂ ਫਿਰ ਗੁਰਮੀਤ ਸਿੰਘ ਨਾਲ ਵਿਆਹ ਕਰਵਾਉਂਗੀ ਔਰ ਪੂਰੀ ਜ਼ਿੰਦਗੀ ਜਿਹੜੀ ਆਪਣੀ ਮਰਜ਼ੀ ਨਾਲ ਜੀਊਂਗੀ। ਪਰਿਵਾਰ ਇਹ ਚੀਜ਼ਾਂ ਦੇ ਖਿਲਾਫ ਹੈ। ਪਰਿਵਾਰ ਇਹ ਚੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਤਰੀਕੇ ਨਾਲ ਲੈਂਦਾ ਗਾ। ਉਹ ਇਸ ਚੀਜ਼ਾਂ ਤੋਂ ਬਹੁਤ ਜ਼ਿਆਦਾ ਖਿਲਾਫ ਹੋਣ ਕਾਰਨ ਜੋ ਗੁਰਮੀਤ ਸਿੰਘ ਆ ਔਰ ਮਨਪ੍ਰੀਤ ਹੈ, ਇਹਨਾਂ ਦੀ ਉਮਰ ਦਾ ਵੀ ਬਹੁਤ ਜ਼ਿਆਦਾ ਫਰਕ ਹੁੰਦਾ ਗਾ, ਲਗਭਗ ਪੰਦਰਾਂ ਸੋਲਾਂ ਸਾਲ ਜਾਂ ਕਹਿ ਦਈਏ ਵੀਹ ਸਾਲ ਦਾ ਫਰਕ ਹੁੰਦਾ ਗਾ, ਕਿਉਂਕਿ ਜਿਹੜਾ ਗੁਰਮੀਤ ਸਿੰਘ ਆ ਉਹ ਪਹਿਲਾਂ ਹੀ ਵਿਆਹਿਆ ਵਾ ਹੁੰਦਾ।
ਤੇ ਉਸ ਤੋਂ ਬਾਅਦ ਜਿਹੜੀ ਇਹ ਕੁੜੀ ਹੈਗੀ, ਇਹ ਆਪਣੇ ਜਿਹੜੇ ਘਰ ਦੇ ਵਿੱਚ ਨੌਕਰ ਹੁੰਦਾ ਗਾ, ਉਹਦੇ ਨਾਲ ਕਿਸੇ ਤਰੀਕੇ ਨਾਲ ਸੰਪਰਕ ਕਰਦੀ। ਇਹ ਜੋ ਨੌਕਰ ਦੇ ਨਾਲ ਜਦੋਂ ਸੰਪਰਕ ਕਰਦੀ ਹੈ ਤਾਂ ਸੰਪਰਕ ਕਰਨ ਤੋਂ ਬਾਅਦ ਉਹਨੂੰ ਇਹ ਕਹਿੰਦੀ ਹੈ ਕਿ ਤੈਨੂੰ ਵੀ ਮੈਂ ਪੈਸੇ ਦਊਂਗੀ ਔਰ ਤੂੰ ਕਿਸੇ ਇਸ ਤਰੀਕੇ ਦੇ ਬੰਦਿਆਂ ਨੂੰ ਲੱਭ ਜਿਹੜੇ ਇਹ ਮੇਰੇ ਤਿੰਨ ਜੀ ਆ ਘਰ ਦੇ ਵਿੱਚ, ਇਹ ਤਿੰਨਾਂ ਜੀਆਂ ਨੂੰ ਮਾਰ ਦੇਣ ਤੇ ਉਹਨਾਂ ਨੂੰ ਵੀ ਜਿੰਨਾ ਪੈਸਾ ਬਣੂਗਾ ਮੈਂ ਉਹ ਦੇਵਾਂਗੀ। ਤੇ ਇਸ ਤਰੀਕੇ ਨਾਲ ਜਦੋਂ ਉਹ ਨੌਕਰ ਦੇ ਨਾਲ ਸੰਪਰਕ ਕਰਦੀ ਹੈ ਤਾਂ ਉਹ ਨੌਕਰ ਆ ਜਿਹੜਾ ਅੱਗੇ ਸੰਪਰਕ ਕਰਦਾ ਹੈਗਾ। ਅੱਗੇ ਸੰਪਰਕ ਕਰਨ ਤੋਂ ਬਾਅਦ ਕੋਈ ਬੰਦਾ ਇਸ ਤਰੀਕੇ ਦੇ ਨਾਲ ਮਿਲਾਇਆ ਜਾਂਦਾ ਇਸ ਕੁੜੀ ਨਾਲ। ਮਿਲਾਉਣ ਤੋਂ ਬਾਅਦ ਜਿਹੜੀ ਇਹਨਾਂ ਦੀ ਜਿਹੜੀ ਡੀਲ ਹੁੰਦੀ ਆ, ਉਹ ਪੰਜ ਲੱਖ ਰੁਪਏ ਦੇ ਵਿੱਚ ਤੈਅ ਹੁੰਦੀ ਹੈ। ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਇੱਕ ਉੱਨੀ ਸਾਲ ਦੀ ਕੁੜੀ ਆ, ਉਹ ਪੂਰੇ ਪਰਿਵਾਰ ਨੂੰ ਮਰਵਾਉਣ ਵਾਸਤੇ ਕਿਸ ਤਰੀਕੇ ਨਾਲ ਉਹ ਜਿਹੜਾ ਆਪਣਾ ਜਿਹੜਾ ਦਿਮਾਗ ਲੜਾਉਂਦੀ ਹੈ, ਦਿਮਾਗ ਲੜਾਉਣ ਤੋਂ ਬਾਅਦ ਉਹ ਕਿਸ ਤਰੀਕੇ ਨਾਲ ਪਰਿਵਾਰ ਨੂੰ ਮਾਰ ਕੇ ਖਤਮ ਕਰਨਾ ਚਾਹੁੰਦੀ ਹੈ। ਉਹ ਪਹਿਲੀ ਕੋਸ਼ਿਸ਼ ਕਰਦੇ ਆ, ਪਹਿਲੀ ਕੋਸ਼ਿਸ਼ ਦੇ ਵਿੱਚ ਜਿਹੜਾ ਉਹ ਸੁਪਾਰੀ ਕਿਲਰ ਹੈਗੇ ਉਹ ਨਾਕਾਮ ਹੋ ਜਾਂਦੇ ਆ। ਫਿਰ ਕੁਛ ਦਿਨ ਰੁਕ ਕੇ ਫਿਰ ਦੂਸਰੀ ਕੋਸ਼ਿਸ਼ ਕਰਦੇ ਆ, ਫਿਰ ਉਹ ਨਾਕਾਮ ਹੋ ਜਾਂਦੇ ਹੈਗੇ। ਤੇ ਜੋ ਮਨਪ੍ਰੀਤ ਹੈਗੀ ਉਹ ਇਹ ਚੀਜ਼ ਦੇਖ ਕੇ ਬਹੁਤ ਜ਼ਿਆਦਾ ਉਹਨੂੰ ਗੁੱਸਾ ਆਉਣ ਲੱਗਾ ਕਿ ਜਿਹੜਾ ਮੇਰਾ ਮਾਂ ਪਿਓ ਤੇ ਮੇਰਾ ਭਰਾ ਹੈਗਾ, ਇਹਨੂੰ ਜਲਦੀ ਤੋਂ ਜਲਦੀ ਰਸਤੇ ਤੋਂ ਖਤਮ ਕੀਤਾ ਜਾਵੇ। ਇਹ ਚੀਜ਼ ਫਿਰ ਉਹ ਦੇਖ ਕੇ ਜਦੋਂ ਜ਼ਿਆਦਾ ਹੀ ਚਿੜ ਜਾਂਦੀ ਹੈ ਤਾਂ ਉਹ ਕਾਤਲਾਂ ਨਾਲ ਫੋਨ ਤੇ ਸੰਪਰਕ ਦੇ ਵਿੱਚ ਰਹਿੰਦੀ ਹੈ ਤੇ ਸੰਪਰਕ ਕਰਨ ਤੋਂ ਬਾਅਦ ਉਹਨਾਂ ਨੂੰ ਵਾਰ-ਵਾਰ ਇਹ ਜਿਹੜਾ ਇਹ ਚੀਜ਼ਾਂ ਕਹਿੰਦੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਖਤਮ ਕਰੋ। ਫਿਰ ਇਹਨਾਂ ਦਾ ਜੋ ਜਿਸ ਤਰੀਕੇ ਨਾਲ ਇਹਨਾਂ ਨੇ ਕੰਟੈਕਟ ਕੀਤਾ ਸੀ ਉਸ ਤਰੀਕੇ ਨਾਲ ਤੈਅ ਹੁੰਦਾ ਵੀ ਪੰਦਰਾਂ ਤੇ ਸੋਲਾਂ ਤਰੀਕ ਦੇ ਅੱਧ ਵਿਚਾਲੇ ਰਾਤ ਨੂੰ ਇਹਨਾਂ ਦਾ ਪਲਾਨ ਬਣਾਇਆ ਵਾ ਹੁੰਦਾ ਤੇ ਉਸ ਪਲਾਨ ਦੇ ਤਹਿਤ ਇਹ ਜੋ ਕੰਟਰੈਕਟ ਹੁੰਦਾ ਇਹਨਾਂ ਦਾ ਵੀ ਉਸ ਤਰੀਕੇ ਨਾਲ ਕਰਨਾ ਇਹਨਾਂ ਨੇ, ਉਸ ਤਰੀਕੇ ਸਾਰਾ ਪਰਿਵਾਰ ਆ ਜਿਹੜਾ ਉਸ ਦਿਨ ਰਾਤ ਨੂੰ ਆਪਾਂ ਖਤਮ ਕਰ ਦੇਣਾ ਗਾ। ਗਰਮੀ ਦੇ ਦਿਨ ਹੁੰਦੇ ਆ ਤੇ ਗਰਮੀ ਦੇ ਦਿਨਾਂ ਦੇ ਵਿੱਚ ਇਹ ਜਦੋਂ ਰਾਤ ਨੂੰ ਪੰਦਰਾਂ ਸੋਲਾਂ ਦੀ ਦਰਮਿਆਨੀ ਜਿਹੀ ਰਾਤ ਹੁੰਦੀ ਹੈ ਤੇ ਉਸ ਤਰੀਕੇ ਨਾਲ ਇਹ ਨਾ ਜਿਹੜਾ ਇਹਦਾ ਪਰਿਵਾਰ ਹੈਗਾ ਉਹ ਸਾਰਾ ਚੁਬਾਰੇ ਤੇ ਸੌਂਦਾ ਸੀ ਤੇ ਜਿਹੜਾ ਇਹਨਾਂ ਦਾ ਨੌਕਰ ਸੀਗਾ ਉਹ ਨੀਚੇ ਬਰਾਂਡੇ 'ਚ ਸੌਂਦਾ ਸੀ। ਤੇ ਜਦੋਂ ਇਹ ਪਰਿਵਾਰ ਸਾਰਾ ਸੌਂ ਜਾਂਦਾ ਗਾ, ਨੌਕਰ ਸੌਂ ਜਾਂਦਾ ਇਹਨਾਂ ਦਾ, ਤੇ ਦਰਮਿਆਨੀ ਰਾਤ ਨੂੰ ਇਹ ਹੌਲੀ ਕੁ ਦਿਨੇ ਉੱਠਦੀ ਹੈ। ਉੱਠ ਕੇ ਇਹ ਜਿਹੜਾ ਇਹਨਾਂ ਦੇ ਮੇਨ ਗੇਟ ਦਾ ਗਾ ਕੁੰਡਾ ਉਹ ਖੋਲ੍ਹ ਲਿਆਉਂਦੀ ਹੈ ਤੇ ਜਿਹੜੇ ਇਹਨਾਂ ਦੇ ਕੰਟਰੈਕਟ ਕਿਲਰ ਸੀਗੇ ਉਹਨਾਂ ਨਾਲ ਸੰਪਰਕ ਸੀ ਤੇ ਉਹਨਾਂ ਨੂੰ ਇਹ ਦੱਸ ਦਿੰਦੀ ਹੈ ਕਿ ਮੈਂ ਜੋ ਰਸਤਾ ਤੁਹਾਡਾ ਉਹ ਸਾਫ਼ ਕਰਤਾ ਗਾ, ਤੁਸੀਂ ਆਪਣਾ ਕੰਮ ਕਰੋ। ਤੇ ਇਸ ਤਰੀਕੇ ਨਾਲ ਇਹ ਆ ਕੇ ਦੁਬਾਰਾ ਆਪਣੇ ਮਾਂ ਪਿਓ ਕੋਲੇ ਪੈ ਜਾਂਦੀ ਹੈਗੀ। ਤੇ ਜਦੋਂ ਕਾਤਲ ਇਹਨਾਂ ਦੇ ਘਰੇ ਆਉਂਦੇ ਆ ਤੇ ਆਉਣ ਤੋਂ ਬਾਅਦ ਇਹ ਜੋ ਪੰਜ ਕਾਤਲ ਆਉਂਦੇ ਆ, ਪੰਜ ਕਾਤਲ ਆਉਣ ਤੋਂ ਬਾਅਦ ਜਦੋਂ ਇਹਨਾਂ ਦਾ ਇਹ ਚੁਬਾਰੇ ਨੂੰ ਚੜ੍ਹਦੇ ਆ ਤਾਂ ਜਿਹੜਾ ਇਹਨਾਂ ਦਾ ਨੌਕਰ ਜਰਨੈਲ ਹੈ ਜਿਹਦੇ ਨਾਲ ਇਹ ਕੁੜੀ ਨੇ ਕੰਟਰੈਕਟ ਕੀਤਾ ਸੀਗਾ ਉਹ ਉੱਠ ਖੜਦਾ ਤੇ ਦਰ- ਉਹ ਇੱਕਦਮ ਇਹ ਚੀਜ਼ ਦਾ ਰੌਲਾ ਪਾ ਦਿੰਦਾ ਤੇ ਰੌਲਾ ਪਾਉਂਦੇ ਜਿਹੜੇ ਪੰਜ ਕਾਤਲ ਸੀਗੇ ਉਹਨਾਂ ਨੇ ਇਹਦੇ ਉੱਤੇ ਸਿੱਧਾ ਹਮਲਾ ਕਰਤਾ ਜੋ ਨੌਕਰ ਜਰਨੈਲ ਸੀਗਾ ਇਹਨਾਂ ਦਾ। ਤੇ ਨੌਕਰ ਜਰਨੈਲ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਜਿਹੜਾ ਨੌਕਰ ਹੈ ਉਹ ਬੁਰੇ ਤਰੀਕੇ ਨਾਲ ਉਹ ਉਹਨੂੰ ਕੁੱਟਦੇ ਆ, ਮਾਰਦੇ ਆ। ਉਹ ਇਹ ਸੋਚਦੇ ਆ ਕਿ ਅਗਰ ਇਹਨੂੰ ਜਿਉਂਦਾ ਛੱਡਤਾ ਤੇ ਅਸੀਂ ਸਾਰੇ ਮਾਰੇ ਜਾਵਾਂਗੇ। ਇਹਨਾਂ ਟਾਈਮ 'ਚ ਜਿਹੜਾ ਨੌਕਰ ਜਰਨੈਲ ਹੈਗਾ ਉਹ ਬਚਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਵਿੱਚ ਜਿਹੜੀਆਂ ਉਹਦੀਆਂ ਆਵਾਜ਼ਾਂ ਨਿਕਲਦੀਆਂ ਹੈਗੀਆਂ ਤੇ ਆਵਾਜ਼ਾਂ ਨਿਕਲਣ ਤੋਂ ਬਾਅਦ ਜਿਹੜਾ ਇਸ ਕੁੜੀ ਦਾ ਪਿਓ ਸੀਗਾ ਅਵਤਾਰ ਸਿੰਘ, ਉਹਦੀ ਅੱਖ ਖੁੱਲ੍ਹ ਜਾਂਦੀ ਆ ਤੇ ਉਹ ਆਪਣੀ ਜਿਹੜੀ ਪਤਨੀ ਨੂੰ ਉਠਾਉਂਦਾ ਤੇ ਪਤਨੀ ਨੂੰ ਉਠਾਉਣ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਉੱਠ ਖੜਦਾ ਇਹਨਾਂ ਦਾ। ਉੱਠਣ ਤੋਂ ਬਾਅਦ ਦੇਖਦੇ ਆ, ਥੱਲੇ ਆ ਕੇ ਦੇਖਦੇ ਆ ਕਿ ਜੋ ਜਰਨੈਲ ਸਿੰਘ ਆ ਉਹਦਾ ਇਹ ਕਤਲ ਕਰਕੇ ਉੱਥੋਂ ਫਰਾਰ ਹੋ ਜਾਂਦੇ ਹੈਗੇ। ਉਸ ਤੋਂ ਤੁਰੰਤ ਬਾਅਦ ਹੀ ਜਿਹੜਾ ਇਹ ਨੌਕਰ ਹੈ ਇਹ ਧਰਤੀ ਤੇ ਡਿੱਗਿਆ ਪਿਆ ਹੁੰਦਾ ਹੈਗਾ ਤੇ ਇਹਨੂੰ ਦੇਖਦੇ ਹੈਗੇ, ਪਾਣੀ ਵਗੈਰਾ ਪਿਆਉਂਦੇ ਆ ਤੇ ਦੇਖਦੇ ਆ ਕਿ ਇਹ ਜਿਹੜਾ ਉਸ ਟਾਈਮ ਤੱਕ ਮਰ ਗਿਆ ਹੁੰਦਾ ਹੈਗਾ। ਤੇ ਜਦੋਂ ਅਵਤਾਰ ਸਿੰਘ ਇਹ ਦੇਖਦਾ ਤੇ ਅਵਤਾਰ ਸਿੰਘ ਫਿਰ ਪੁਲਿਸ ਨੂੰ ਫੋਨ ਕਰਦਾ, ਸੂਚਿਤ ਕਰਦਾ। ਜਦੋਂ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਹੈ। ਇੱਥੇ ਸਵਾਲ ਇਹ ਸੀਗਾ ਕਿ ਇੱਕ ਘਰ ਦਾ ਜਿਹੜਾ ਮਾਮੂਲੀ ਨੌਕਰ ਹੈਗਾ ਉਹਨੂੰ ਵੀ ਕਿਉਂ ਮਾਰ ਸਕਦਾ, ਉਹਦੇ ਨਾਲ ਕਿਸੇ ਦਾ ਕੀ ਵੈਰ ਆ? ਇਹ ਜੋ ਚੀਜ਼ ਪੁਲਿਸ ਦੇਖਦੀ ਹੈ ਤਾਂ ਪੁਲਿਸ ਦਾ ਵੀ ਜਿਹੜਾ ਮੱਥਾ ਚਕਰਾ ਜਾਂਦਾ। ਜੋ ਇਹਨਾਂ ਦਾ ਨੌਕਰ ਜਰਨੈਲ ਸੀ ਉਹ ਇਹਨਾਂ ਦੇ ਪਿੰਡ ਦਾ ਹੀ ਮੁੰਡਾ ਸੀਗਾ ਤੇ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ। ਤੇ ਇਸ ਤੋਂ ਬਾਅਦ ਜਦੋਂ ਇਹ ਘਰਦਿਆਂ ਪੁਲਿਸ ਘਰਦਿਆਂ ਤੋਂ ਪੁੱਛਤਾਛ ਕਰਦੀ ਹੈ, ਆਸ ਪੜੋਸ ਤੋਂ ਪੁੱਛਤਾਛ ਪੜਤਾਲ ਕਰਦੀ ਹੈ, ਘਰਦਿਆਂ ਦੇ ਜਿੰਨੇ ਜੀਅ ਹੈਗੇ ਸਾਰੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਹੈ ਪੁਲਿਸ ਵੀ ਪੁੱਛਦੀ ਹੈ ਕਿ ਇਹਦੀ ਕਿਸੇ ਦੀ ਦੁਸ਼ਮਣੀ ਜਾਂ ਅਵਤਾਰ ਸਿੰਘ ਦੀ ਦੁਸ਼ਮਣੀ ਦੇ ਕਰਕੇ ਇਹਨੂੰ ਕੋਈ ਕਤਲ ਕਰ ਗਿਆ ਹੋਵੇ, ਤਾਂ ਸਾਰੀਆਂ ਚੀਜ਼ਾਂ ਤੋਂ ਪੁਲਿਸ ਦੇਖਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਅਜੇ ਤੱਕ ਲੱਗਦਾ ਨਹੀਂ ਹੈ। ਇਹਦੇ ਵਿੱਚ ਪੁਲਿਸ ਕੋਲੇ ਸਿਰਫ ਇੱਕ ਇਕੱਲੀ ਇੱਕ ਹੀ ਲੀਡ ਹੁੰਦੀ ਹੈ ਕਿ ਜਿਸ ਟਾਈਮ ਹਮਲਾਵਰਾਂ ਨੇ ਹਮਲਾ ਕੀਤਾ ਸੀ ਉਸ ਟਾਈਮ ਉਹਨਾਂ ਨੇ ਫਾਇਰਿੰਗ ਕੀਤੀ ਸੀ। ਫਾਇਰਿੰਗ ਦੇ ਵਿੱਚ ਉਹਨਾਂ ਦੇ ਕਾਰਤੂਸ ਔਰ ਜਿਹੜਾ ਗਨ ਉਹਨਾਂ ਦੀ ਉੱਥੇ ਮਿਲਦੀ ਹੈ। ਇਸ ਤੋਂ ਇਲਾਵਾ ਪੁਲਿਸ ਕੋਲੇ ਹਜੇ ਕੋਈ ਲੀਡ ਨਹੀਂ ਸੀਗੀ। ਤੇ ਜੋ ਮਨਪ੍ਰੀਤ ਜੋ ਇਹ ਸਾਰੇ ਕਾਂਡ ਦੀ ਮਾਸਟਰਮਾਈਂਡ ਸੀਗੀ, ਉਹ ਵੀ ਅਜੇ ਤੱਕ ਬਿਲਕੁਲ ਐ ਬਿਲਕੁਲ ਅਣਜਾਣ ਤਰੀਕੇ ਨਾਲ ਗੱਲ ਕਰ ਰਹੀ ਸੀਗੀ ਵੀ ਮੈਨੂੰ ਇਸ ਬਾਰੇ ਕੁਝ ਪਤਾ ਹੀ ਨਹੀਂਗਾ। ਤਰੀਕੇ ਨਾਲ ਪੁਲਿਸ ਨੂੰ ਜਦੋਂ ਕੋਈ ਪਤਾ ਨਹੀਂ ਲੱਗਦਾ ਤੇ ਪੁਲਿਸ ਜਿਹੜੇ ਆਪਣੇ ਕੁਛ ਮੁਖਬਰ ਹੁੰਦੇ ਹੈਗੇ, ਮੁਖਬਰਾਂ ਨੂੰ ਲਾਉਂਦੀ ਹੈ, ਪਿੰਡ ਦੇ ਵਿੱਚ ਦੇਖਦੀ ਹੈ ਕਿ ਪਿੰਡ 'ਚ ਪੜਤਾਲ ਕਰਦੇ ਆ ਤੇ ਉਹਨਾਂ ਦੇ ਸਾਹਮਣੇ ਜੋ ਗੱਲਾਂ ਨਿਕਲ ਕੇ ਆਉਂਦੀਆਂ ਕਿ ਜੋ ਇਹਨਾਂ ਦੀ ਕੁੜੀ ਹੈਗੀ ਮਨਪ੍ਰੀਤ ਕੌਰ, ਉਹਦੇ ਕਿਸੇ ਮੁੰਡੇ ਦੇ ਨਾਲ ਇਹਨਾਂ ਦੇ ਜਿਹੜੇ ਪ੍ਰੇਮ ਸੰਬੰਧ ਹੈਗੇ। ਉਸ ਤੋਂ ਬਾਅਦ ਜਿਹੜੀ ਪੁਲਿਸ ਹੈਗੀ ਉਹ ਦੁਬਾਰਾ ਜਾਂਚ ਕਰਦੀ ਆ। ਜਾਂਚ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੇ ਘਰਦਿਆਂ ਚਾਰਾਂ ਜੀਆਂ ਦੇ ਜਿਹੜੇ ਫੋਨ ਆ ਉਹ ਦੇਖਣੇ ਸ਼ੁਰੂ ਕਰਦੀ ਆ ਤੇ ਜਿਹੜਾ ਅਵਤਾਰ ਸਿੰਘ ਘਰ ਦਾ ਮੁਖੀ ਆ ਉਹਦਾ ਫੋਨ ਚੈੱਕ ਕਰਦੀ ਆ ਪੁਲਿਸ, ਤਾਂ ਉਹਦੇ ਵਿੱਚ ਉਹਨੂੰ ਕੁਛ ਨਹੀਂ ਮਿਲਦਾ। ਜੋ ਅਵਤਾਰ ਸਿੰਘ ਦੀ ਪਤਨੀ ਸੀ ਉਹਦਾ ਫੋਨ ਚੈੱਕ ਕਰਦੀ ਆ ਤਾਂ ਵੀ ਕੁਛ ਨਹੀਂ ਮਿਲਦਾ, ਔਰ ਜੋ ਇੱਕ ਉਹਨਾਂ ਦਾ ਲੜਕਾ ਗਾ ਉਹਦਾ ਫੋਨ ਚੈੱਕ ਕਰਦੀ ਤਾਂ ਕੁਛ ਨਹੀਂ ਮਿਲਦਾ ਗਾ। ਤੇ ਇਸ ਤੋਂ ਬਾਅਦ ਜਦੋਂ ਉਹਨਾਂ ਦੀ ਜੋ ਲੜਕੀ ਆ ਉੱਨੀ ਸਾਲਾ ਮਨਪ੍ਰੀਤ, ਉਹਦਾ ਫੋਨ ਚੈੱਕ ਕਰਦੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੁਛ ਜਿਹੜੇ ਸੰਬੰਧਿਤ ਨੰਬਰ ਮਿਲਦੇ ਹੈਗੇ, ਕੁੜੀ ਮਨਪ੍ਰੀਤ ਦੇ ਮੋਬਾਈਲ ਦੇ ਵਿੱਚੋਂ ਨੰਬਰ ਮਿਲਦੇ ਹੈਗੇ ਤੇ ਜਦੋਂ ਉਹਦੇ ਬਾਰੇ ਚੈੱਕ ਕੀਤਾ ਜਾਂਦਾ ਗਾ ਤਾਂ ਉਹ ਜਿਹੜੇ ਨੰਬਰ ਹੈਗੇ ਜਦੋਂ ਵਾਰਦਾਤ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਵੀ ਇਹ ਕੁੜੀ ਦੀ ਉਹਨਾਂ ਨਾਲ ਗੱਲ ਹੋਈ ਵੀ ਹੁੰਦੀ ਹੈ। ਤੇ ਜੋ ਪੁਲਿਸ ਹੈ ਉਹ ਨੰਬਰਾਂ ਨੂੰ ਚੈੱਕ ਕਰਦੀ ਹੈ ਤਾਂ ਉਸ ਤੋਂ ਬਾਅਦ ਉਹ ਦੇਖਦੀ ਹੈ ਕਿ ਜਿਹੜੇ ਇਹ ਨੰਬਰ ਹੈ, ਇਹ ਨੰਬਰ ਤੇ ਬੰਦੇ ਪਹਿਲਾਂ ਹੀ ਇਸ ਤਰੀਕੇ ਦੀਆਂ ਗਤੀਵਿਧੀਆਂ ਦੇ ਨਾਲ ਉਹ ਜੁੜੇ ਹੋਏ ਹੈ। ਇਸ ਤੋਂ ਬਾਅਦ ਪੁਲਿਸ ਉਹਨਾਂ ਪੰਜਾਂ ਜੋ ਅਪਰਾਧੀਆਂ ਨੂੰ ਲੱਭਦੀ ਹੈ ਤੇ ਲੱਭ ਕੇ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜੋ ਇਹ ਮੁੰਡਾ ਗੁਰਮੀਤ ਸੀਗਾ ਇਹਨੂੰ ਵੀ ਫੜਦੀ ਹੈ ਪੁਲਿਸ, ਇਹਨੂੰ ਲਿਆਉਂਦੀ ਹੈ ਪੁੱਛਗਿੱਛ ਵਾਸਤੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕਰਦੀ ਹੈ ਤਾਂ ਜੋ ਗੁਰਮੀਤ ਆ, ਪਹਿਲਾਂ ਉਹ ਪੁਲਿਸ ਨੂੰ ਗੁੰਮਰਾਹ ਕਰਦਾ ਗਾ, ਇੱਧਰ ਉੱਧਰ ਦੀਆਂ ਗੱਲਾਂ ਦੱਸਦਾ ਗਾ ਤੇ ਇਹਦੇ ਵਿੱਚ ਉਹ ਪੁਲਿਸ ਨੂੰ ਸੱਚ ਨਹੀਂ ਦੱਸਦਾ ਗਾ। ਤੇ ਫਿਰ ਪੁਲਿਸ ਆਪਣੇ ਤਰੀਕੇ ਨਾਲ ਸਖਤੀ ਨਾਲ ਪੁੱਛ ਪੜਤਾਲ ਕਰਦੀ ਹੈ ਤਾਂ ਜੋ ਗੁਰਮੀਤ ਹੈਗਾ, ਫਿਰ ਉਹ ਅੱਗੇ ਪੰਜੇ ਅਪਰਾਧੀ ਹੈਗੇ, ਪੰਜੇ ਅਪਰਾਧੀ ਜਦੋਂ ਅੱਗੇ ਇੱਕ ਇਹਨਾਂ ਨੂੰ ਪੁਲਿਸ ਨੂੰ ਸਟੋਰੀ ਸੁਣਾਉਂਦੇ ਆ, ਪੁਲਿਸ ਨੂੰ ਸਟੋਰੀ ਸੁਣਾਉਣ ਤੋਂ ਬਾਅਦ ਇੰਨੇ ਦੇ ਵਿੱਚ ਹੀ ਪੁਲਿਸ ਜਦੋਂ ਸਟੋਰੀ ਸੁਣਦੀ ਹੈ ਤੇ ਫਿਰ ਪੁਲਿਸ ਉੱਥੋਂ ਆਪਣੀ ਜਿਹੜੀ ਗੱਡੀ ਦੇ ਵਿੱਚ ਆਪਣੇ ਮੁਲਾਜ਼ਮਾਂ ਦੇ ਨਾਲ ਜੋ ਪਹੁੰਚਦੀ ਹੈ ਤੇ ਕਾਂਝਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਜਿਹੜਾ ਇੱਥੇ ਅਵਤਾਰ ਸਿੰਘ ਦੇ ਘਰੇ ਪਹੁੰਚਦੇ ਹੀ ਜੋ ਮਨਪ੍ਰੀਤ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਫਿਰ ਜੋ ਕੁੜੀ ਮਨਪ੍ਰੀਤ ਹੈ, ਜਦੋਂ ਪੁਲਿਸ ਨੂੰ ਹਿਰਾਸਤ 'ਚ ਲੈ ਕੇ ਨਾਲ ਆਪੇ ਲੈ ਜਾਂਦੀ ਤਾਂ ਫਿਰ ਪੁੱਛਗਿੱਛ ਕਰਦੀ ਤੇ ਜਿਹੜੀ ਪੁਲਿਸ ਆ ਸਾਰਾ ਕੁਝ ਇਹ ਤੋਂ ਸੱਚ ਕਢਾ ਲੈਂਦੀ ਹੈ। ਸੱਚ ਕਢਾਉਣ ਤੋਂ ਬਾਅਦ ਜਦੋਂ ਇਹ ਕੇਸ ਫਿਰ ਕੋਰਟ ਦੇ ਵਿੱਚ ਪਹੁੰਚਦਾ ਹੈਗਾ ਤੇ ਕੋਰਟ ਦੇ ਵਿੱਚ ਜਿਹੜੇ ਇਹ ਅਪਰਾਧੀ ਹੈ ਪੇਸ਼ ਕੀਤੇ ਜਾਂਦੇ। ਇਹਦੇ ਵਿੱਚ ਜਦੋਂ ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਜਦੋਂ ਪੁਲਿਸ ਆ ਉਹ ਅੱਗੇ ਆਪਣੇ ਪੰਜ ਵਿਅਕਤੀ ਹੈ ਜਿਹੜੇ ਕਰਮਜੀਤ ਸਿੰਘ, ਸੁਖਵਿੰਦਰ ਸਿੰਘ ਤੇ ਰਤਨਜੀਤ ਸਿੰਘ ਤੇ ਸਤਿਗੁਰ ਸਿੰਘ, ਪਰਮਜੀਤ ਸਿੰਘ। ਇਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਕੋਰਟ ਇੱਕ ਫੈਸਲਾ ਸੁਣਾਉਂਦਾ ਹੈ ਤੇ ਇਹਦੇ ਵਿੱਚ ਇਹ ਸੱਤ ਅਪਰਾਧੀ ਹੁੰਦੇ ਹੈਗੇ। ਪੰਜ ਅਪਰਾਧੀ ਪਹਿਲਾਂ ਇਹਦੇ ਵਿੱਚ ਜਿਹੜੇ ਸੁਪਾਰੀ ਕਿਲਰ ਸੀਗੇ ਔਰ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈਗੀ, ਔਰ ਜਿਹੜਾ ਇੱਕ ਗੁਰਮੀਤ ਔਰ ਮਨਪ੍ਰੀਤ ਹੈਗੇ, ਇਹਦੇ ਵਿੱਚ ਕੋਰਟ ਦੇਖਦਾ ਕਿ ਜੋ ਗੁਰਮੀਤ ਹੈ ਉਹ ਇਸ ਵਾਰਦਾਤ ਦੇ ਵਿੱਚ ਸ਼ਾਮਲ ਨਹੀਂ ਸੀਗਾ ਤੇ ਉਹਨੂੰ ਕੋਰਟ ਬਰੀ ਕਰ ਦਿੰਦਾ ਹੈਗਾ। ਤੇ ਬਰੀ ਕਰਨ ਤੋਂ ਬਾਅਦ ਜਦੋਂ ਮਨਪ੍ਰੀਤ ਬਚਦੀ ਤਾਂ ਮਨਪ੍ਰੀਤ ਨੂੰ ਜਿਹੜੀ ਸਜ਼ਾ ਉਮਰ ਕੈਦ ਦੀ ਦੇ ਦਿੰਦੀ ਹੈ ਕੋਰਟ। ਇਸ ਤਰੀਕੇ ਨਾਲ ਜਿਹੜੇ ਇਹ ਸੱਤ ਅਪਰਾਧੀ ਸੀਗੇ, ਸੱਤਾਂ ਚੋਂ ਛੇ ਨੂੰ ਸਜ਼ਾ ਹੋ ਗਈ ਤੇ ਇੱਕ ਬਰੀ ਹੋ ਗਿਆ। ਤੇ ਇਹ ਸਾਰੀ ਘਟਨਾ ਸੁਣਨ ਤੋਂ ਬਾਅਦ ਲੋਕ ਇਹੀ ਗੱਲ ਕਹਿ ਰਹੇ ਸੀ ਵੀ ਐਸੀ ਔਲਾਦ ਨਾਲੋਂ ਔਲਾਦ ਨਾ ਹੋਵੇ, ਪਰਮਾਤਮਾ ਐਸੀ ਔਲਾਦ ਕਿਸੇ ਨੂੰ ਵੀ ਨਾ ਦੇਵੇ। ਤੇ ਇਹ ਅੱਗੇ ਆਪਣੇ ਕੋਈ ਇਸ ਤਰੀਕੇ ਦੀ ਕਹਾਣੀ ਆਊਗੀ ਤਾਂ ਆਪਾਂ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ। ਤੇ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਧੰਨਵਾਦ।